ਪੁਰਹੀਰਾਂ, ਹੁਸ਼ਿਆਰਪੁਰ ਜੀ।
ਅੱਜ ਉੱਥੇ ਨੌਜਵਾਨ ਇਕੱਠੇ ਹੋਏ ਨੇ, ਕੀ ਕਾਰਨ?
ਇਹਦਾ ਕਾਰਨ ਆ ਜੀ, ਜਿਹੜਾ 5 ਸਾਲ ਦਾ ਬੱਚੇ ਨੂੰ ਬੜੀ ਬੇਰਹਿਮੀ ਨਾਲ ਕਤਲ ਕੀਤਾ ਗਿਆ, ਜਿਹਦਾ ਉਹਨੂੰ ਮਾਰਿਆ ਗਿਆ, ਉਹਨੂੰ ਜਿਸਮਾਨੀ ਤੌਰ ਤੇ ਹਰਾਸ ਕੀਤਾ ਗਿਆ, ਉਸ ਕਰਕੇ ਸਾਰੇ ਨੌਜਵਾਨ ਇਕੱਠੇ ਹੋਏ ਆ ਜੀ। ਤੇ ਅਸੀਂ ਇਹ ਮਤਾ ਪਾਉਣਾ ਚਾਹੁੰਦੇ ਆ ਕਿ ਜਿਹੜਾ ਪ੍ਰਵਾਸੀ ਇੱਥੇ ਰਹਿ ਰਹੇ ਆ, ਉਹਨਾਂ ਦੇ ਸਾਰੇ ਡਾਕੂਮੈਂਟ ਲਏ ਜਾਣ ਤੇ ਜਿਸ ਘਰ ਵਿੱਚ ਉਹ ਰੈਂਟ ਤੇ ਰਹਿ ਰਹੇ ਆ, ਉਹ ਮਾਲਕ ਦੀ ਜ਼ਿੰਮੇਵਾਰੀ ਆ, ਜੇ ਉਹ ਇੱਥੇ ਰਹਿ ਰਿਹਾ ਉਹਦੀ ਜ਼ਿੰਮੇਵਾਰੀ ਆ। ਜੇ ਕੋਈ ਵੀ ਕੁਛ ਵੀ ਕਰਦਾ, ਜ਼ੁਲਮ ਕਰਦਾ ਕਿਸੇ ਤੇ ਜਾਂ ਕੋਈ ਗੁਨਾਹ ਕਰਦਾ, ਚੋਰੀ ਕਰਦਾ, ਤੇ ਉਹ ਉਹਦੀ ਜ਼ਿੰਮੇਵਾਰੀ ਆ।
ਜੇਕਰ ਡਾਕੂਮੈਂਟ ਦੀ ਗੱਲ ਕੀਤੀ ਤੁਸੀਂ, ਕੋਈ ਵੱਡੀ ਗੱਲ ਨਹੀਂ ਹੈ, ਹਰ ਇੱਕ ਤਰ੍ਹਾਂ ਦਾ ਡਾਕੂਮੈਂਟ ਤਿਆਰ ਹੋ ਜਾਂਦਾ, ਹਰ ਇੱਕ ਨੂੰ ਪਤਾ ਆ। ਸੋ ਇੱਥੇ ਹੁਣ ਵੀ ਕਿਹਾ ਜਾਂਦਾ ਕਿ ਦੋ ਦੋ ਆਧਾਰ ਕਾਰਡ ਬਣੇ ਹੋਏ ਨੇ ਇਹਨਾਂ ਦੇ, ਯੂਪੀ ਵੀ ਤੇ ਇੱਥੇ ਵੀ। ਸੋ ਕ੍ਰਾਈਮ ਨੂੰ ਕਿੱਦਾਂ ਰੋਕ ਸਕਦੇ ਹੋ ਤੁਸੀਂ?
ਕ੍ਰਾਈਮ ਨੂੰ ਇਸ ਤਰ੍ਹਾਂ ਰੋਕਿਆ ਜਾ ਸਕਦਾ ਜੀ, ਇਹਨਾਂ ਦੇ ਜਿਹੜੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ, ਉਹ ਕੈਂਸਲ ਕੀਤੇ ਜਾਣ ਤੇ ਜਿਹੜੇ ਯੂਪੀ ਬਿਹਾਰ ਦੇ ਇਹਨਾਂ ਦੇ ਆਧਾਰ ਕਾਰਡ ਆ ਤੇ ਵੋਟਰ ਕਾਰਡ ਆ, ਉਹ ਇਹਨਾਂ ਤੋਂ ਲਏ ਜਾਣ। ਇਸ ਤਰ੍ਹਾਂ ਹੀ ਹੋ ਸਕਦਾ, ਇਹਨਾਂ ਦੀਆਂ ਵੋਟਾਂ ਜੋ ਬਣੀਆਂ ਆ, ਉਹ ਕੈਂਸਲ ਹੋਣ। ਅਸੀਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਤਾਂ ਕੁਝ ਨਹੀਂ ਕਰਦੇ, ਸਾਡਾ ਇਹੀ ਕੰਮ ਕਰਦੇ ਹੋ ਕਿ ਇਹਨਾਂ ਦੀਆਂ ਵੋਟਾਂ ਹੀ ਕੈਂਸਲ ਕਰ ਦਿਓ।
ਸੋ ਲਗਾਤਾਰ ਇਹਨਾਂ ਨੂੰ ਇੱਥੋਂ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ। ਜੇਕਰ ਤੁਹਾਡਾ ਹੀ ਏਰੀਆ ਚੈੱਕ ਕੀਤਾ ਜਾਵੇ ਤਾਂ ਅੱਧੇ ਨਾਲੋਂ ਜ਼ਿਆਦਾ ਪ੍ਰਵਾਸੀ ਨੇ ਇੱਥੇ। ਸੋ ਕਿਸ ਤਰ੍ਹਾਂ ਇਹਨਾਂ ਨੂੰ ਤੁਸੀਂ ਕੱਢਣਾ, ਜਾਣੀ ਕਿ ਸਮਝੋ ਕਿ ਜਲਦ?
ਐਕਚੁਅਲ ਭਾਜੀ, ਕੱਢ ਕੇ ਤਾਂ ਨਹੀਂ ਸਰਨਾ ਜੀ। ਬਸ ਇਹੀ ਹੈ ਕਿ ਜੇ ਕੰਮ ਕਰਨ ਆਏ ਆ ਇੱਥੇ, ਇਹ ਸਿਰਫ ਕੰਮ ਹੀ ਕਰਨ, ਵੋਟ ਦਾ ਅਧਿਕਾਰ ਨਹੀਂ ਇਹਨਾਂ ਨੂੰ ਹੋਣਾ ਚਾਹੀਦਾ। ਜਿੱਦਾਂ ਦੁਬਈ ਚ ਆ, ਗੁਜਰਾਤ ਚ ਆ, ਅਸੀਂ ਉੱਥੇ ਕੰਮ ਕਰਨ ਜਾਂਦੇ ਆ, ਠੀਕ ਆ ਜੀ, ਤੇ ਅਸੀਂ ਕੰਮ ਕਰਕੇ ਵਾਪਸ ਆਪਣੇ ਦੇਸ਼ ਆਉਂਦੇ ਆ, ਠੀਕ ਆ ਜੀ, ਤੇ ਐਦਾਂ ਹੀ ਹੋਣਾ ਚਾਹੀਦਾ ਆ। ਤੇ ਇਹਨਾਂ ਦੇ ਉਧਰਲੇ ਆਧਾਰ ਕਾਰਡ ਤੇ ਵੋਟਰ ਕਾਰਡ ਲੈਣੇ ਚਾਹੀਦੇ ਆ, ਜਿਹੜਾ ਇਹਨਾਂ ਨੂੰ ਮਤਲਬ ਕਿਰਾਏ ਤੇ ਮਕਾਨ ਦਿੰਦਾ।
ਤੁਸੀਂ ਤਾਂ ਪ੍ਰਵਾਸੀ ਸੱਦਦੇ ਆ, ਅਸੀਂ ਤਾਂ ਭਈਏ ਸੱਦਦੇ ਆ। ਕੁੱਤੇ ਬੰਦੇ ਆ ਇਹ, ਕੰਜਰ ਬੰਦੇ, ਖਰਾਬ ਬੰਦੇ ਆ ਇਹ। ਇਹਨਾਂ ਨੂੰ ਤਾਂ ਅਸੀਂ ਵੱਢ ਸਿੱਟਣਾ ਜੇ ਸਾਡੇ ਪੇਸ਼ ਜਾਵੇ ਤਾਂ। ਸਾਨੂੰ ਤਾਂ ਸਾਡੇ ਨਿਆਣਿਆਂ ਨੇ ਰੋਕਿਆ ਆ, ਕਹਿੰਦੇ ਅਸੀਂ ਵੱਢਾਂਗੇ, ਤੁਸੀਂ ਨਾ ਵੱਢਿਓ। ਇੰਨੀ ਨਿੱਕੇ ਜਿਹੇ ਮੁੰਡੇ ਨੂੰ ਕਿੱਦਾਂ ਬੇਰਹਿਮੀ ਦੇ ਨਾਲ ਮਾਰਿਆ। ਮੈਂ ਵੀ ਮਾਂ ਆ, ਮੇਰਾ ਵੀ ਦਿਲ ਆ, ਹੈਨਾ? ਉਹਦੀ ਮਾਂ ਕੀ ਕਰਦੀ ਹੋਊਗੀ, ਕਿੰਨਾ ਤੜਫਦੀ ਹੋਊਗੀ। ਉਸ ਬੱਚੇ ਦਾ ਕੀ ਕਸੂਰ ਸੀ ਜਿਹੜਾ ਇਹਨੇ ਉਹਦੇ ਨਾਲ ਇੰਨੀ ਗੰਦੀ ਹਰਕਤ ਕੀਤੀ? ਮੇਰੇ ਸਾਹਮਣੇ ਉਹ ਬੰਦਾ ਲੈ ਕੇ ਆਓ, ਮੈਂ ਕਹਿੰਨੀ ਉਸ ਬੰਦੇ ਨੂੰ ਸਜ਼ਾ ਦੇਵਾਂਗੇ ਅਸੀਂ ਆਪਣੇ ਚੌਂਕ ਦੇ ਵਿੱਚ। ਇੱਥੇ ਕੱਢ ਕੇ ਲਿਆਉਣਾ ਉਹਨੂੰ ਅਸੀਂ ਬਾਹਰ। ਸਾਡੇ ਮੁੰਡਿਆਂ ਨੇ, ਅਸੀਂ ਦਾਅ ਤੇ ਬੈਠੇ ਆ, ਜਿੱਦਾਂ ਸਾਡਾ ਦਾਅ ਲੱਗਾ ਸੀ ਉਹਨੂੰ ਖਿੱਚ ਕੇ ਲੈ ਆਉਣਾ ਇੱਥੇ ਜਦੋਂ ਸਾਡੇ ਉਹ ਹੱਥ ਆਇਆ। ਕਿੰਨਾ ਉਹ ਦੁਖਦਾਈ ਘਟਨਾ ਹੋਈ, ਨਿੱਕੀ ਜਿਹੀ ਬੱਚੀ ਕਿੰਨਾ ਰੋਂਦੀ ਆ, ਉਹ ਵਿਰਲਾਪ ਕਰਦੀ ਦੇਖ ਨਹੀਂ ਹੁੰਦੀ, ਉਹ ਬਾਪ ਆ ਕਿੰਨਾ ਰੋਂਦਾ ਆ। ਇਹ ਪੁੱਤ ਤਾਂ ਲੱਖੀਂ ਨਾ ਹਜ਼ਾਰੀਂ, ਇਹ ਮਿਲ ਜਾਊਗੇ ਕਿਤਿਓਂ? ਕਿਤਿਓਂ ਵੀ ਨਹੀਂ ਮਿਲਣੇ, ਅਸੀਂ ਜਿੰਨਾ ਮਰਜ਼ੀ ਰੌਲਾ ਪਾਉਂਦੇ ਆ। ਪਰ ਇਹ ਜਿਹੜੇ ਭਈਏ ਆ ਨਾ, ਇਹ ਬਹੁਤ ਖਤਰਨਾਕ ਬੰਦੇ ਆ, ਇਹਨਾਂ ਨੂੰ ਅਸੀਂ ਆਪਣੇ ਇੱਥੇ ਰਹਿਣ ਨਹੀਂ ਦੇਣਾ। ਇਹਨਾਂ ਦੇ ਸਾਰੇ ਕਾਰਡ ਵਗੈਰਾ ਰੱਦ ਕਰੋ, ਇਹਨਾਂ ਨੂੰ ਬਾਈਕਾਟ ਕਰੋ, ਕੋਈ ਵੀ ਇਹਨਾਂ ਨਾਲ ਲੈਣ ਦੇਣ ਨਾ ਰੱਖੋ। ਜਿਹੜਾ ਵੀ ਰੱਖੂਗਾ ਨਾ ਪੰਜਾਬੀ, ਪੰਜਾਬੀਆਂ ਨੂੰ ਵੀ ਅਕਲ ਹੁਣ ਨਾ ਆਈ ਤਾਂ ਫਿਰ ਆਣੀ ਵੀ ਹੈ ਨਹੀਂ ਗੀ ਸਾਡੇ ਪੰਜਾਬੀਆਂ ਨੂੰ।
ਕਿਹਾ ਜਾ ਰਿਹਾ ਕਿ ਵੋਟਾਂ ਦੀ ਖਾਤਰ।
ਇਹ ਸਾਰੇ ਵੋਟਾਂ ਦੀ ਖਾਤਰ ਹੀ ਉਹਨਾਂ ਨੂੰ ਅਗਰਬੱਤੀ ਧੂਫ ਬੱਤੀ ਕੀਤੀ ਜਾਂਦੀ ਆ ਭਈਆਂ ਨੂੰ। ਹੋਰ ਭਈਏ ਸਾਡਾ ਕੁਛ ਨਹੀਂ ਕਰਦੇ ਹੈਗੇ। ਉਹਨਾਂ ਦੀ ਵੋਟ ਬਣੀ ਕਰਕੇ ਉਹਨਾਂ ਦੇ ਪੈਰ ਜੰਮੇ ਹੋ ਆ, ਉਹ ਉਹਨਾਂ ਦੀ ਕੈਂਸਲ ਹੋਣੀ ਚਾਹੀਦੀ ਆ ਵੋਟ ਇਹ।
ਬਿਲਕੁਲ, ਜੋ ਇਹ ਮੰਦਭਾਗੀ ਜਿਹੜੀ ਘਟਨਾ ਆ, ਉਹ ਇੱਕ ਪ੍ਰਵਾਸੀ ਵੱਲੋਂ ਕੀਤੀ ਗਈ, ਉਹਦਾ ਜਿੰਨਾ ਵੀ ਜਿਹੜਾ ਦੁੱਖ ਆ ਸਾਡੇ ਸਾਰਿਆਂ ਦੇ ਮਨਾਂ ਦੇ ਵਿੱਚ, ਮੈਨੂੰ ਲੱਗਦਾ ਵੀ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਤਰ੍ਹਾਂ ਉਸ ਵਿਚਾਰੇ ਬੱਚੇ ਨੂੰ ਮੌਤ ਦੇ ਘਾਟ ਉਤਾਰਿਆ, ਈਵਨ ਕਿ ਦੱਸਣ ਦੇ ਵਿੱਚ ਇਹ ਵੀ ਆਇਆ ਸੁਣਨ ਦੇ ਵਿੱਚ ਕਿ ਉਸ ਬੱਚੇ ਨੂੰ ਇੰਨੀ ਕੁ ਦਰਿੰਦਗੀ ਦੇ ਨਾਲ ਕੁੱਟਮਾਰ ਕੀਤੀ ਗਈ, ਉਹਦੇ ਸਿਰ ਦੇ ਵਿੱਚ ਇੱਟ ਮਾਰੀ ਗਈ ਔਰ ਫਿਰ ਵੀ ਜਦੋਂ ਉਹ ਬੱਚਾ ਨਹੀਂ ਮਰਿਆ ਤਾਂ ਉਹਦੀ ਉਹ ਪੈਂਟ ਜਿਹੜੀ ਆ, ਉਹਦੀ ਪਜਾਮੀ ਪਾਈ ਹੋਈ ਸੀ, ਉਹਦੇ ਨਾਲ ਉਹਦਾ ਜਿਹੜਾ ਗਲਾ ਆ ਉਹ ਘੁੱਟਿਆ ਗਿਆ ਔਰ ਉਹਦੀ ਜਿਹੜੀ ਜੀਭ ਸੀ ਨਾ, ਉਹ ਵੀ ਉਹਦੇ ਦੰਦਾਂ ਦੇ ਵਿਚਾਲੇ ਆ ਕੇ ਜਿਹੜੀ ਆ ਉਹ ਕੱਟ ਹੋ ਚੁੱਕੀ ਸੀ। ਇੰਨੀ ਦਰਿੰਦਗੀ ਦੇ ਨਾਲ ਜਿਹੜਾ ਉਸ ਬੱਚੇ ਦਾ ਕਤਲ ਕੀਤਾ ਕਿ ਅਸੀਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਵੀ ਨਹੀਂ ਬਿਆਨ ਕਰ ਸਕਦੇ।
ਜੇਕਰ ਹੁਣ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵਿੱਚ ਕਾਫੀ ਰੋਸ ਵੀ ਪਾਇਆ ਜਾ ਰਿਹਾ, ਪਰ ਇੱਕ ਪਾਸੇ ਆਪਾਂ ਸਰਕਾਰ ਤੇ ਫੇਰ ਡਿਪੈਂਡ ਕਰਦੇ ਹਾਂ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ, ਜਦ ਕਿ ਸਰਕਾਰ ਤਾਂ ਪਹਿਲੇ ਉਹਨਾਂ ਨਾਲ ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਦੇ ਜੋ ਲੀਡਰ ਨੇ ਉਹ ਕੋਈ ਵੀ ਬਿਆਨ ਨਹੀਂ ਦੇ ਰਹੇ, ਤਾਂ ਫਿਰ ਅਸੀਂ ਉਹਨਾਂ ਤੋਂ ਕੀ ਆਸ ਰੱਖਦੇ ਹਾਂ?
ਦੇਖੋ, ਜਿਹੜੀ ਸਰਕਾਰ ਦਾ ਜੋ ਨਜ਼ਰੀਆ ਆ, ਜੋ ਉਹਨਾਂ ਦਾ ਇੱਕ ਜਿਹੜਾ ਇਹ ਵੋਟ ਬੈਂਕ ਆ ਬਹੁਤ ਵੱਡਾ, ਜਿਹਦੇ ਤੇ ਉਹ ਹਜੇ ਤੱਕ ਮੈਨੂੰ ਲੱਗਦਾ ਵੀ ਬਹੁਤ ਕੋਈ ਵੀ ਤਕਰੀਬਨ ਬੋਲਿਆ ਨਹੀਂ ਇਸ ਮੁੱਦੇ ਦੇ ਉੱਤੇ। ਹਾਲਾਂਕਿ ਜਿੰਨੇ ਵੀ ਕ੍ਰਾਈਮ ਕਰਕੇ ਯੂਪੀ ਬਿਹਾਰ ਦੇ ਤੋਂ ਜਿੰਨੇ ਵੀ ਕ੍ਰਾਈਮ ਕਰਕੇ ਉਹ ਸਾਰੇ ਹੀ ਇੱਕ ਇਹਨੂੰ ਧਰਮਸ਼ਾਲਾ ਸਮਝਦੇ ਆ ਪੰਜਾਬ ਨੂੰ ਕਿ ਅਸੀਂ ਜਿਹੜਾ ਵੀ ਮਰਜ਼ੀ ਕ੍ਰਾਈਮ ਕਰੀਏ, ਜਿੱਡਾ ਮਰਜ਼ੀ ਵੱਡਾ ਕ੍ਰਾਈਮ ਕਰੀਏ ਤੇ ਅਸੀਂ ਪੰਜਾਬ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਸੇਫ ਸਮਝ ਲੈਂਦੇ ਆ। ਔਰ ਪੰਜਾਬੀ ਸਾਡੇ ਇੰਨੇ ਕੁ ਹਮਦਰਦੀ ਆ ਕਿ ਅਸੀਂ ਹਮੇਸ਼ਾ, ਤੁਹਾਨੂੰ ਪਤਾ ਵੀ ਜਿਹੜੀ ਪੰਜਾਬੀ ਕੌਮ ਆ ਇਹ ਹਮੇਸ਼ਾ ਹੈਲਪਫੁਲ ਰਹੀ ਆ, ਪਰ ਇਹ ਸਾਡੇ ਲੋਕਾਂ ਦਾ ਇਹ ਨਜਾਇਜ਼ ਫਾਇਦਾ ਚੱਕਦੇ ਆ ਔਰ ਇਹਦੇ ਉੱਤੇ ਜਿਹੜੇ ਸਰਕਾਰ ਆ ਜਿੱਥੇ ਤੱਕ ਫੇਲ ਹੋਈ ਆ, ਇਸ ਬੱਚੇ ਦੇ ਉੱਤੇ ਕੋਈ ਵੀ ਬਿਆਨ ਨਹੀਂ ਆਉਣਾ। ਕੱਲ ਮੈਂ ਦੇਖ ਰਿਹਾ ਸੀ ਕਿ ਮਹਿੰਦਰ ਕੇਪੀ ਜੀ ਦੇ ਬੇਟੇ ਦੀ ਡੈਥ ਹੋਈ ਆ ਔਰ ਮੁੱਖ ਮੰਤਰੀ ਜੀ ਦਾ ਬਿਆਨ ਆ ਜਾਂਦਾ ਬਹੁਤ ਜਲਦੀ ਕਿ ਬਹੁਤ ਮੰਦਭਾਗੀ, ਕਿ ਉਹ ਇੱਕ ਲੀਡਰ ਦਾ ਬੱਚਾ ਸੀ। ਦੁੱਖ ਸਾਨੂੰ ਵੀ ਆ ਬਹੁਤ, ਕਿਸੇ ਦਾ ਬੱਚਾ ਨਹੀਂ ਜਾਣਾ ਚਾਹੀਦਾ, ਪਰ ਫਿਰ ਵੀ ਸਾਡੇ ਮੁੱਖ ਮੰਤਰੀ ਦਾ ਇੱਕ ਵੀ ਬਿਆਨ ਇਸ ਬੱਚੇ ਦੇ ਉੱਤੇ ਨਹੀਂ ਆਉਣਾ ਤੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਬਹੁਤ ਸਾਡੇ ਪੰਜਾਬੀਅਤ ਲਈ ਬਹੁਤ ਸ਼ਰਮ ਦੀ ਗੱਲ ਆ।
ਜੇਕਰ ਹਜੇ ਵੀ ਆਪਣੇ ਜੋ ਕਿ ਨਹੀਂ ਇਹਨਾਂ ਨੂੰ ਕੁਝ ਵੀ ਕੀਤਾ ਜਾਂਦਾ ਜਾਂ ਇੱਥੋਂ ਕੱਢਿਆ ਨਹੀਂ ਜਾਂਦਾ ਸਰਕਾਰ ਵੱਲੋਂ ਜਾਂ ਕੁਝ ਵੀ ਇਦਾਂ ਦਾ ਐਕਸ਼ਨ ਨਹੀਂ ਲਿਆ ਜਾਂਦਾ, ਤੇ ਤੁਹਾਡੇ ਵੱਲੋਂ ਕੀ ਰਣਨੀਤੀ ਹੋਏਗੀ?
ਦੇਖੋ, ਜਿੱਦਾਂ ਵੀ ਪਹਿਲਾਂ ਤਾਂ ਅਸੀਂ ਇਹ ਇਹਨਾਂ ਨੂੰ ਕਹਿੰਦੇ ਆ, ਜਿੰਨੇ ਵੀ ਸਾਡੇ ਇੱਥੇ ਲੀਡਰ ਆ, ਖਾਸ ਸਾਡੇ ਸਤਿਕਾਰਯੋਗ ਜਿਹੜੇ ਮੇਅਰ ਸਾਹਿਬ ਵੀ ਇੱਥੋਂ ਪੂਰੇ ਹੁਸ਼ਿਆਰਪੁਰ ਨੂੰ ਲੀਡ ਕਰਦੇ ਆ, ਤੇ ਮੈਂ ਤਾਂ ਇਹੀ ਕਹਾਂਗਾ ਵੀ ਇਹ ਜਿੰਨੀ ਜਲਦੀ ਹੋ ਸਕੇ ਇਹਨਾਂ ਦੀਆਂ ਜਿਹੜੀਆਂ ਬਣਦੀਆਂ ਜਿਹੜੀਆਂ ਵੈਰੀਫਿਕੇਸ਼ਨ ਆ, ਇਹਨਾਂ ਦੀਆਂ ਉਧਰੋਂ ਪੀਸੀਸੀਆਂ ਮੰਗਵਾਉਣ, ਜਿੰਨਾ ਹੋ ਸਕਦਾ ਇਹਨਾਂ ਦਾ ਸਾਰਾ ਜਿਹੜਾ ਤਾਮਜਾਮ ਆ ਉਹ ਦੇਖ ਕੇ, ਜੇ ਨਹੀਂ ਇਹ ਕਰਦੇ ਤਾਂ ਉਹ ਤੋਂ ਬਾਅਦ ਜੇ ਨੌਜਵਾਨੀ ਭੜਕਦੀ ਆ ਤਾਂ ਉਹਦੇ ਜਿਹੜੇ ਕਸੂਰਵਾਰ ਆ ਇਹ ਪ੍ਰਸ਼ਾਸਨ ਹੋਊਗਾ, ਇਹ ਸਰਕਾਰ ਹੋਊਗੀ।
ਕੀ ਨਾਮ?
ਦਵਿੰਦਰ ਸਿੰਘ ਜੀ, ਪਿੰਡ ਪੁਰਹੀਰਾਂ, ਦਵਿੰਦਰ ਸਿੰਘ ਮੇਰਾ ਨਾਂ ਹੈ ਜੀ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਆਪਣੇ ਸਾਰੇ ਨਗਰ ਨਿਵਾਸੀਆਂ ਨੂੰ, ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਿਵਾਸੀਆਂ ਨੂੰ, ਕਿ ਜਿਹੜੀ ਬੱਚੇ ਦੇ ਨਾਲ ਮੰਦਭਾਗੀ ਘਟਨਾ ਹੋ ਗਈ ਆ, ਉਹਦੀਆਂ ਕਿਰਪਾ ਕਰਕੇ ਤਸਵੀਰਾਂ ਨੈੱਟ ਤੇ, ਸੋਸ਼ਲ ਮੀਡੀਆ ਤੇ ਵਾਇਰਲ ਕਰਨੀਆਂ ਬੰਦ ਕੀਤੀਆਂ ਜਾਣ। ਇਹ ਸੋਚਣਾ ਕਿ ਮੈਂ ਫੋਟੋ ਨੂੰ ਅਪਲੋਡ ਕਰ ਦਵਾਂ ਤੇ ਮੇਰਾ ਬਹੁਤ ਜ਼ਿਆਦਾ ਉਹਨਾਂ ਦੇ ਨਾਲ ਦੁੱਖ ਸਾਂਝਾ ਹੋ ਰਿਹਾ, ਇਹ ਗਲਤ ਗੱਲ ਆ। ਉਹ ਮਾਪੇ ਦੇ ਉੱਤੇ ਕੀ ਬੀਤਦੀ ਹੋਏਗੀ ਇਹ ਫੋਟੋ ਦੁਬਾਰਾ ਬਾਰ-ਬਾਰ ਬਾਰ-ਬਾਰ ਨੈੱਟ ਦੇ ਉੱਪਰ ਆਉਣ ਦੇ ਨਾਲ। ਠੀਕ ਹੈ ਜੀ, ਨੰਬਰ 1। ਨੰਬਰ 2 ਜੀ, ਸਾਡੀਆਂ ਦੋ ਹੁਸ਼ਿਆਰਪੁਰ ਦੇ ਵਿੱਚ ਪੁਰਹੀਰਾਂ ਸਾਡਾ ਪਿੰਡ ਆ, ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਹੋਏ ਹੋਏ, ਠੀਕ ਹੈ ਜੀ। ਉਹਦੇ ਰਿਗਾਰਡਿੰਗ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿੰਨੇ ਵੀ ਨਜਾਇਜ਼ ਕਬਜ਼ੇ ਆ, ਉਹ ਅਸੀਂ ਇਹਨਾਂ ਪ੍ਰਵਾਸੀਆਂ ਤੋਂ ਛੁਡਾਉਣਾ ਚਾਹੁੰਦੇ ਆ, ਨੰਬਰ 1 ਜੀ। ਨੰਬਰ 2 ਹੈਗਾ ਕਿ ਜਿੰਨੇ ਵੀ ਸਾਡੇ NRI ਵੀਰ ਬਾਹਰ ਬੈਠੇ ਆ, ਉਹਨਾਂ ਦੀਆਂ ਕੋਠੀਆਂ ਦੇ ਵਿੱਚ ਵੀ ਇਹ ਬੈਠੇ ਹੋਏ ਆ, ਉਹ ਜੇ ਰੱਖਣਾ ਚਾਹੁੰਦੇ ਆ ਤਾਂ ਖੁਦ ਇੱਕ ਉਹਨਾਂ ਦਾ ਮੈਂਬਰ ਇੱਥੇ ਰਵੇ, ਤਾਂ ਕਿ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਹੋਵੇ ਤੇ ਲਿਖਤੀ ਰੂਪ ਦੇ ਵਿੱਚ ਉਹ ਮੇਅਰ ਦੇ ਕੋਲ, MC ਦੇ ਕੋਲ ਉਹਨਾਂ ਦੀ ਰਿਪੋਰਟ ਹੋਵੇ ਵੀ ਹਾਂ, ਇਹ ਕੋਈ ਵੀ ਕ੍ਰਾਈਮ ਕਰਦਾ ਤਾਂ ਇਹਦੇ ਜ਼ਿੰਮੇਵਾਰ ਅਸੀਂ ਹਾਂ। ਨਾ ਕਿ ਇਹ ਕਿ ਉਹ ਬਾਹਰ ਬੈਠੇ ਆ, ਉਹਨਾਂ ਦੇ ਮਗਰੋਂ ਘਰ ਇਹ ਸੰਭਾਲ ਰਹੇ ਆ। ਕੋਈ ਬੰਦਾ ਢਿੱਲਾ ਮੱਠਾ ਹੋ ਜਾਂਦਾ ਤਾਂ NRI ਉਹਨਾਂ ਨੂੰ ਪੈਸੇ ਭੇਜਦੇ ਆ ਤੇ ਕੋਈ ਗੱਲ ਨਹੀਂ, ਸਾਡਾ ਘਰ ਸਾਂਭਦੇ ਆ। ਤੇ ਜਿਹੜੀ ਇਹ ਘਟਨਾ ਹੋਈ ਹੈ, ਇਹ ਤੋਂ ਬਾਅਦ ਮੈਂ ਨਹੀਂ ਚਾਹੁੰਦਾ ਵੀ ਉਹ ਪਿੰਡ ਦੇ ਵਿੱਚ ਕਿਸੇ ਵੀ NRI ਦੇ ਘਰ ਇਹ ਪ੍ਰਵਾਸੀ ਰਹਿਣ। ਠੀਕ ਹੈ ਜੀ। ਇੱਕ ਹੋਰ ਸਾਡੀ ਮੰਗ ਮੇਨ ਆ, ਉਹ ਮੇਅਰ ਸਾਹਿਬ ਨੂੰ ਵੀ ਸਾਡੇ ਪਿੰਡ ਦੇ ਆ, ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਜਿੰਨਾ ਵੀ ਸਾਡਾ ਚੋਅ ਆ, ਇਹਦੇ ਆਲੇ ਦੁਆਲੇ ਜਿੰਨੇ ਵੀ ਬੰਦੇ ਬੈਠੇ ਹੋਏ ਆ, ਅਸੀਂ ਜੇ 1 ਮੀਟਰ ਦਾ ਕਨੈਕਸ਼ਨ ਲਵਾਉਣਾ ਹੋਵੇ ਨਾ, ਤੇ ਸਾਡੀਆਂ ਜੁੱਤੀਆਂ ਘਸ ਜਾਂਦੀਆਂ ਮੀਟਰ ਲਵਾਉਣ ਨੂੰ। ਉਹ ਝੁੱਗੀਆਂ ਦੇ ਵਿੱਚ ਮੀਟਰ ਲਵਾ ਕੇ ਬੈਠੇ ਆ, ਕੀ ਗੱਲ ਉਹਨਾਂ ਨੂੰ ਪਤਾ ਨਹੀਂ ਵੀ ਮੀਟਰ ਕਿੱਦਾਂ ਲੱਗੀ ਹੋਇਆ, ਕਿੱਦਾਂ ਰਹਿੰਦੇ ਆ? ਕੋਈ ਉਹਨਾਂ ਦੇ ਕੋਲ ਆਧਾਰ ਕਾਰਡ, ਇੱਕ ਇੱਥੇ ਦਾ ਔਰ ਇੱਕ ਉਧਰਲਾ, ਦੋਨੇ ਰਾਸ਼ਨ ਲੈਂਦੇ ਪਏ। ਇੱਕ ਟੱਬਰ ਉਹਨਾਂ ਦਾ ਉੱਥੇ ਬੈਠਾ, ਇੱਕ ਇੱਥੇ ਬੈਠਾ ਆ, ਦੋਨੇ ਪਾਸੇ ਰਾਸ਼ਨ। ਉਹਨਾਂ ਦਾ ਤਾਂ ਆਪਣੇ ਆਪ ਹੀ ਕ੍ਰਾਈਮਾਂ ਨੂੰ ਦਿਮਾਗ ਜਾਣਾ। ਜਿਸ ਬੰਦੇ ਨੇ ਭਾਜੀ ਕਮਾ ਕੇ ਖਾਣਾ ਹੋਵੇ ਨਾ, ਉਹਦਾ ਕ੍ਰਾਈਮਾਂ ਨੂੰ ਦਿਮਾਗ ਨਹੀਂ ਜਾਂਦਾ। ਉਹਨੂੰ ਇਹ ਹੁੰਦਾ ਕਿ ਮੈਂ ਰੋਟੀ ਖਾ ਲਈ ਹੈ ਤੇ ਮੈਂ ਅੱਗੇ ਖਾਣੀ ਆ। ਇਹਨਾਂ ਨੂੰ ਰਾਸ਼ਨ ਪਾਣੀ ਅਸੀਂ ਦੇ ਰਹੇ ਆ, ਇਹਨਾਂ ਨੂੰ ਸਿਰ ਤੇ ਅਸੀਂ ਚੜਾਇਆ, ਇਹ ਸਾਡੇ ਜੁੱਤੀਆਂ ਮਾਰਨ ਆ ਗਏ। ਔਰ ਇਹ ਮੀਟਿੰਗ ਜਿਹੜੀ ਹੋਈ ਹੈ, ਇੱਕ ਬਿਲਕੁਲ ਛੋਟੀ ਆ। ਇਹ ਦੱਸਣਾ ਚਾਹੁੰਦਾ ਕਿ ਜਿਹੜੀ ਅਗਲੀ ਮੀਟਿੰਗ ਹੋਏਗੀ, ਉਹਦੇ ਵਿੱਚ ਅਸੀਂ ਇਹਨਾਂ ਨੂੰ ਬਕਾਇਦਾ ਟਾਈਮ ਦਿੰਨੇ ਆ ਵੀ ਉਦਣ ਤੱਕ ਤੁਸੀਂ ਇਹ ਖਾਲੀ ਕਰੋ, ਤੇ ਉਹਦੇ ਵਿੱਚ ਮੇਅਰ ਸਾਹਿਬ ਵੀ ਇੱਥੇ ਹੋਣਗੇ, ਸਾਡੇ ਪਿੰਡ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਉਹ ਵੀ ਇੱਥੇ ਹੋਏਗੇ ਤੇ ਜਥੇਦਾਰ ਹੋਣੀ ਵੀ ਇੱਥੇ ਹੋਣਗੇ। ਇਹ ਗੁਰਦੁਆਰਾ ਸਾਹਿਬ ਦੇ ਵਿੱਚ ਅਗਲੀ ਮੀਟਿੰਗ ਅਸੀਂ ਰੱਖਣ ਜਾ ਰਹੇ ਹਾਂ। ਇਹ ਮੈਂ ਤੁਹਾਨੂੰ ਮਾਧਿਅਮ ਰਾਹੀਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ।